ਬਰਫ਼ ਵੀ ਪੈ ਰਹੀ ਹੈ, ਮੈਂ ਉੱਥੇ ਦੇਖ ਰਿਹਾ ਵੀ ਜਾਂਦੇ ਧੁੱਪ ਦਾ ਵੀ ਕੋਈ ਸਮਝ ਨਹੀਂ ਆ ਰਿਹਾ। ਹੁਣ ਕੱਲ ਦੋ ਸਾਢੇ ਚਾਰ ਪੰਜ ਵਜੇ ਹਨੇਰੀ ਚੱਲੀ ਹੈ ਚਾਲੀ ਦੀ ਸਪੀਡ ਤੇ ਜਲੰਧਰ ਬਾਈਪਾਸ।
ਉਹਦਾ ਕਾਰਨ ਕੀ ਹੈ? ਇੱਕ ਤਾਂ ਇੰਡਸਟਰੀ ਬਹੁਤ ਜ਼ਿਆਦਾ ਹੈ, ਇੱਕ ਜਿਹੜੇ ਗੱਡੀਆਂ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਹੋ ਚੁੱਕੀਆਂ, ਜਿਸ ਦੇ ਕਾਰਨ ਜਿਹੜਾ ਪੋਲਿਊਸ਼ਨ ਹੈ ਦਿਨ ਪਰ ਦਿਨ ਵੱਧ ਰਿਹਾ ਹੈ।
ਪਹਿਲਾਂ ਰੁੱਖਾ ਜਿਹਾ ਮਾਹੌਲ ਹੁੰਦਾ, ਕਹਿੰਦੇ ਹੁੰਦੇ ਸੀ, ਸੁਣਦੇ ਵੀ ਸੀ ਕਿ ਜਿਹੜਾ ਵਿਸਾਖੀ ਦੇ ਦਿਨਾਂ 'ਚ ਮਤਲਬ ਕਿ ਹਵਾ ਦੇ ਰੁੱਖ ਜਿਹੜੇ ਖਰਾਬ ਹੋ ਕੇ ਕਣਕ ਨੂੰ ਮਤਲਬ ਮੌਸਮ ਖਰਾਬ ਕਰਦੇ ਆ, ਤੇ ਉਹੀ ਮਤਲਬ ਦੇਖਦੇ ਹੋਏ ਮੈਂ ਨਿਗਾਹ ਦੇ ਵਿੱਚ ਮਤਲਬ ਸਾਰਾ ਦੇਖਦੇ ਵੀ ਵੈਦਰ ਦਾ ਜਿਹੜਾ ਕੁਝ ਸਮਝ ਨਹੀਂ ਆ ਰਿਹਾ ਵੀ ਮਤਲਬ ਵੀ ਮਤਲਬ ਸੋਚ ਕੇ ਜਾਣਾ ਚਾਹੀਦਾ, ਸਮਝ ਕੇ ਜਾਣਾ ਚਾਹੀਦਾ ਵੀ ਕਿੱਧਰ ਨੂੰ ਜਾਣਾ, ਵੀ ਕਿਹੜੀ ਜਿਹੜਾ ਮਾਹੌਲ ਜਿਹੜਾ ਹੈਗਾ ਵੀ ਵੈਦਰ ਦਾ ਬਹੁਤ ਖਰਾਬ ਹੈ, ਵੀ ਕੁਝ ਨਹੀਂ ਪਤਾ ਘਰੋਂ 'ਚ ਕੁਝ ਵੀ ਹੋ ਸਕਦਾ।
ਤੇ ਡਾਕਟਰਸ ਵਗੈਰਾ ਵੀ ਇਹ ਸਲਾਹ ਦੇ ਰਹੇ ਆ ਕਿ ਵੀ ਆਪਣੇ ਆਪ ਨੂੰ ਵੱਧ ਤੋਂ ਵੱਧ ਧੁੱਪ ਤੋਂ ਬਚਾਓ ਤੇ ਬਾਹਰ ਨਾ ਜਾਣ ਦੇ ਲੋਕਾਂ ਨੂੰ ਸਲਾਹ ਦੇ ਰਹੇ ਨੇ।
ਰਹੇ ਆ ਕਿ ਪਾਣੀ ਦਾ ਪ੍ਰੀਕਾਸ਼ਨ ਘਟਣਾ ਤੇ ਪਾਣੀ ਜਿੰਨਾ ਨੀਚੇ ਜਾਏਗਾ ਪਾਣੀ ਦਾ ਵੀ ਧਿਆਨ ਰੱਖਣਾ ਪੈਣਾ। ਹਾਂ, ਪਾਣੀ ਜ਼ਿਆਦਾ ਪੀਓ ਤੇ ਸਿਹਤ ਦਾ ਆਪਣਾ ਧਿਆਨ ਰੱਖੋ, ਸਕਿਨ ਖਰਾਬ ਨਹੀਂ ਹੋਏਗੀ। ਇੰਨਾ ਹੀ ਕਹਿੰਦੇ ਕਿਤੇ ਵੀ ਗੱਡੀ ਦੇ ਵਿੱਚ ਆਪਾਂ ਏਸੀ ਚਲਾ ਕੇ ਤੇ ਫਿਰ ਗੱਡੀ 'ਚ ਇੱਕਦਮ ਬਾਹਰ ਆਵਾਂਗੇ ਤਾਂ ਸਰਦ ਗਰਮ ਹੋਵਾਂਗੇ, ਆਪਣਾ ਸਰੀਰ ਖਰਾਬ ਕਰਾਂਗੇ।
ਜਿਹਦੇ ਕਰਕੇ ਨਾ ਇੱਕ ਹੀਟ ਹੈ, ਗਰਮੀ ਪੈ ਰਹੀ ਹੈ, ਉਹਦੇ ਨਾਲ ਹੋਰ ਜ਼ਿਆਦਾ ਤਾਪਮਾਨ ਵੱਧ ਰਿਹਾ।
ਸਤਿ ਸ਼੍ਰੀ ਅਕਾਲ ਜੀ। Ludhiana ਪੰਜਾਬ ਦਾ ਮੌਸਮ ਲਗਾਤਾਰ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਕਦੀ ਧੁੱਪ, ਕਦੇ ਨੇਰੀ, ਕਦੇ ਬਾਰਿਸ਼, ਇਹੋ ਜਿਹਾ ਮੌਸਮ ਜਿਹੜੇ ਕਿ ਦਿਖਾਈ ਦੇ ਰਿਹਾ ਵਾ ਪੰਜਾਬ ਦੇ ਵਿੱਚ। ਤੇ ਅ, ਜੇਕਰ ਗੱਲ ਕਰ ਲਈਏ ਹੋਰ ਅਦਰ ਜ਼ਿਲ੍ਹਿਆਂ ਦੀ, ਤੇ ਉਸ ਤੇ ਜ਼ਿਲ੍ਹੇ ਦੇ ਵਿੱਚ ਕਦੀ ਗਰਮੀ ਜ਼ਿਆਦਾ ਵੱਧ ਜਾਂਦੀ ਹੈ ਤੇ ਕਦੀ ਸ- ਅ, ਸਰਦੀ ਵਾਲਾ ਮਾਹੌਲ ਦੇਖਣ ਨੂੰ ਮਿਲ ਜਾਂਦਾ ਹੈ। ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇਖਦੇ ਆ ਮੌਸਮ ਨੂੰ। ਅ, ਸਰ, ਕੀ ਨਾਮ ਹੈ ਤੁਹਾਡਾ?
ਮੈਂ ਜਤਿੰਦਰ ਬਰਾਟੀ।
ਜਤਿੰਦਰ ਜੀ, ਅ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਦਾ ਮੌਸਮ ਲਗਾਤਾਰ ਬਦਲਦਾ ਨਜ਼ਰ ਆ ਰਿਹਾ ਵਾ? ਕਦੀ ਧੁੱਪ ਹੋ ਜਾਂਦੀ ਹੈ, ਕਦੀ ਗਰਮੀ ਹੋ ਜਾਂਦੀ ਹੈ ਤੇ ਤੇ ਕਦੀ ਛਾਂ ਹੋ ਜਾਂਦੀ ਹੈ ਜਾਂ ਕਦੀ ਅ, ਅ, ਮੌਸਮ ਬਦਲ ਜਾਂਦਾ ਵਾ।
ਵੈਦਰ ਪਿੱਛੋਂ ਹੀ ਨਾ ਬਾਹਰੋਂ ਹੀ ਫੋਰਨ ਤੋਂ ਹੀ ਵੈਦਰ ਦਾ ਜਿਹੜਾ ਮੌਸਮ ਬੇਗਰ ਵਿਗੜਦਾ ਜਾ ਰਿਹਾ। ਮਤਲਬ ਕਿ ਕਿਤੇ ਹੁਣ ਬਰਫ਼ ਵੀ ਪੈ ਰਹੀ ਹੈ, ਮੈਂ ਉੱਥੇ ਦੇਖ ਰਿਹਾ ਵੀ ਜਾਂਦੇ ਧੁੱਪ ਦਾ ਵੀ ਕੋਈ ਸਮਝ ਨਹੀਂ ਆ ਰਿਹਾ। ਹੁਣ ਕੱਲ ਦੋ ਸਾਢੇ ਚਾਰ ਪੰਜ ਵਜੇ ਹਨੇਰੀ ਚੱਲੀ ਹੈ ਚਾਲੀ ਦੀ ਸਪੀਡ ਤੇ ਜਲੰਧਰ ਬਾਈਪਾਸ ਤੋਂ। ਪਹਿਲਾਂ ਦੱਸਿਆ ਵੀ ਸੀ ਨਿਊਜ਼ ਤੇ ਵੀ ਹਨੇਰੀ ਦਾ ਇਦਾਂ ਦਾ ਮਾਹੌਲ ਆ, ਤੇ ਦਿੱਲੀ ਦੇ ਵਿੱਚ ਵੀ ਇਦਾਂ ਹੀ। ਹੁਣ ਦਿੱਲੀ ਕਹਿੰਦੇ ਧੁੱਪ ਬਹੁਤ ਆ, ਕਿਤੇ ਜਗ੍ਹਾ ਤੇ ਹਵਾ ਬਹੁਤ ਚੱਲਦੀ ਪਈ ਆ। ਬਿਲਕੁਲ ਰੁੱਖਾ ਜਿਹਾ ਮਾਹੌਲ ਹੁੰਦਾ, ਕਹਿੰਦੇ ਹੁੰਦੇ ਸੀ, ਸੁਣਦੇ ਵੀ ਸੀ ਕਿ ਜਿਹੜਾ ਵਿਸਾਖੀ ਦੇ ਦਿਨਾਂ 'ਚ ਮਤਲਬ ਕਿ ਹਵਾ ਦੇ ਰੁੱਖ ਜਿਹੜੇ ਖਰਾਬ ਹੋ ਕੇ ਕਣਕ ਨੂੰ ਮਤਲਬ ਮੌਸਮ ਖਰਾਬ ਕਰਦੇ ਆ, ਤੇ ਉਹੀ ਮਤਲਬ ਦੇਖਦੇ ਹੋਏ ਮੈਂ ਨਿਗਾਹ ਦੇ ਵਿੱਚ ਮਤਲਬ ਸਾਰਾ ਦੇਖਦੇ ਵੀ ਵੈਦਰ ਦਾ ਜਿਹੜਾ ਕੁਝ ਸਮਝ ਨਹੀਂ ਆ ਰਿਹਾ ਵੀ ਮਤਲਬ ਕੀ ਹੋਣਾ ਕੀ ਨਹੀਂ। ਤੇ ਇਹਦੇ ਵੈਦਰ ਤੋਂ ਬਚਣ ਲਈ ਮਤਲਬ ਥੋੜਾ ਜਿਹਾ ਪ੍ਰੀਕਾਸ਼ਨ ਦੀ ਲੋੜ ਹੈ ਵੀ ਆਪਣੇ ਘਰਾਂ ਚੋਂ ਆਪਣੇ ਤਰੀਕੇ ਨਾਲ ਘਰੋਂ ਨਿਕਲੋ, ਵੀ ਮਤਲਬ ਸੋਚ ਕੇ ਜਾਣਾ ਚਾਹੀਦਾ, ਸਮਝ ਕੇ ਜਾਣਾ ਚਾਹੀਦਾ ਵੀ ਕਿੱਧਰ ਨੂੰ ਜਾਣਾ, ਵੀ ਕਿਹੜੀ ਜਿਹੜਾ ਮਾਹੌਲ ਜਿਹੜਾ ਹੈਗਾ ਵੀ ਵੈਦਰ ਦਾ ਬਹੁਤ ਖਰਾਬ ਹੈ, ਵੀ ਕੁਝ ਨਹੀਂ ਪਤਾ ਘਰੋਂ 'ਚ ਕੁਝ ਵੀ ਹੋ ਸਕਦਾ। ਅੱਗੇ ਤਾਂ ਪਹਿਲਾਂ ਹੀ ਆ ਜਿਹੜੀਆਂ ਚੀਜ਼ਾਂ ਚੈਨੀ ਚੋਰ ਜਾਂ ਆਹ ਮਤਲਬ ਮੋਬਾਈਲ ਚੋਰ ਹੈਗੇ, ਇਹ ਵੀ ਬੜਾ ਕੰਮ ਖਰਾਬ ਕਰੀ ਜਾ ਰਹੇ ਪਏ। ਤੇ ਕੁਛ ਵੇਲੇ ਮੈਂ ਦੇਖਦਾ ਕਿ ਕਿਸੇ ਵੇਲੇ ਮਾਫੀਆ ਦੇ ਬੰਦੇ ਕਿਦਾਂ ਕੋਈ ਸੱਟਾਂ ਵੀ ਮਾਰਦੇ ਪਏ ਆ, ਵੀ ਮਾਹੌਲ ਅ, ਮਤਲਬ ਸਮਝ ਹੀ ਨਹੀਂ ਆ ਰਿਹਾ ਕਿ ਕੀ ਹੋਣਾ ਕੀ ਨਹੀਂ। ਉਤੋਂ ਆਹ ਜਿਹੜੇ ਅਸੀਂ ਅੱਜ ਪ੍ਰੋਡਕਟ ਦੇ ਚੱਕਰ ਚ ਆਏ ਤੇ ਇਹ ਮਤਲਬ ਕਿ ਮਾਹੌਲ ਇਹ ਗੇਮ ਦੇ ਖਰਾਬ ਹੈ।
ਠੀਕ ਹੈ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਵੇਂ ਹੁਣ ਗਰਮੀ ਕਾਫੀ ਪੈ ਰਹੀ ਆ, ਇਸ ਟਾਈਮ ਅਸੀਂ ਧੁੱਪ ਦੇ ਹੇਠਾਂ ਥੱਲੇ ਖੜੇ ਆ, ਕਿ ਜਦੋਂ ਏਸੀ ਦੇ ਵਿੱਚੋਂ ਨਿਕਲਦੇ ਆ ਇੱਕਦਮ ਗਰਮ ਸਰਦ ਹੋ ਜਾਂਦਾ ਬੰਦਿਆਂ ਨੂੰ, ਹਨਾ, ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹੂੰ। ਦੇਖੋ, ਉਹ ਤਾਂ ਦੇਖੋ ਜੇ ਹੁਣ ਆਪਾਂ ਇੱਕਦਮ ਇਹ ਕਿਤੇ ਵੀ ਗੱਡੀ ਦੇ ਵਿੱਚ ਆਪਾਂ ਏਸੀ ਚਲਾ ਕੇ ਤੇ ਫਿਰ ਗੱਡੀ 'ਚ ਇੱਕਦਮ ਬਾਹਰ ਆਵਾਂਗੇ ਤਾਂ ਸਰਦ ਗਰਮ ਹੋਵਾਂਗੇ, ਆਪਣਾ ਸਰੀਰ ਖਰਾਬ ਕਰਾਂਗੇ।
ਹੂੰ ਹੂੰ
ਉਹਨੂੰ ਤਾਂ ਥੋੜ੍ਹਾ ਜਿਹਾ ਦੇਰ ਪਹਿਲਾਂ ਏਸੀ ਬੰਦ ਕਰ ਦਿਓ ਤੇ ਉਸ ਤਰੀਕੇ ਨਾਲ ਨਿਕਲੋ।
ਹੂੰ
ਘਰ 'ਚੋਂ ਵੀ ਇੱਦਾਂ ਹੀ ਆ, ਤੁਸੀਂ ਕਾਲ ਮਾਲ ਕਰੋ ਨਾ, ਕਿਉਂਕਿ ਜਿਹੜੇ ਅਟੈਕ ਦੇ ਕਾਰਨ ਹੋ ਰਹੇ ਆ, ਕਈਆਂ ਨੂੰ ਦੇਖ ਰਹੇ ਆ ਕਿ ਅਟੈਕ ਹੋ ਰਿਹਾ, ਕੁਛ ਹੋ ਰਿਹਾ, ਉਹ ਇਹੀ ਕਾਰਨ ਹੈ ਕਿ ਇੱਕਦਮ ਜਾ ਕੇ ਆਪਾਂ ਏਸੀ 'ਚ ਵੀ ਬੈਠ ਕੇ ਦੋ ਦੋ ਗਰਮੀ 'ਚ ਆਏ ਨੇ, ਫਿਰ ਇੱਕਦਮ ਠੰਡਾ ਪਾਣੀ ਪੀ ਲੈਂਦੇ ਬਰਫ਼ ਵਾਲਾ, ਤੇ ਫਿਰ ਤੁਹਾਨੂੰ ਤੁਹਾਡਾ ਆਪ ਸਿਹਤ ਖਰਾਬ ਕਰੋਗੇ।
ਹੂੰ ਹੂੰ
ਮਤਲਬ ਇਹੀ ਹੈ ਵੀ ਸਮਾਜ ਦੇ ਹਿਸਾਬ ਨਾਲ ਅਸੀਂ ਸੋਸ਼ਲ ਵਰਕ ਦੇ ਹਿਸਾਬ ਨਾਲ ਵੀ ਇਹੀ ਕਹਾਂਗੇ ਵੀ ਮੌਸਮ ਨੂੰ ਦੇਖਦੇ ਹੋਏ ਹੁਣ ਛਬੀਲ ਵਗੈਰਾ ਜਾਂ ਕਿਤੇ ਪਾਣੀ ਦੇ ਸਟਾਲ ਲੱਗਣੇ ਚਾਹੀਦੇ ਆ ਤੇ ਨਾਲ ਆਪਣਾ ਪ੍ਰੀਕੌਸ਼ਨ ਲੈਣਾ ਚਾਹੀਦਾ ਪੂਰਾ, ਕਿਉਂਕਿ ਸਕਿਨ ਦੇ ਉੱਤੇ ਖਰਾਬੀ ਆਣੀ ਹੈ।
ਹੂੰ
ਅੱਗੇ ਅੱਗੇ ਮਾਹੌਲ ਸੁਣਦੇ ਆ ਰਹੇ ਆ ਕਿ ਪਾਣੀ ਦਾ ਪ੍ਰੀਕੌਸ਼ਨ ਘਟਣਾ ਤੇ ਪਾਣੀ ਜਿੰਨਾ ਨੀਚੇ ਜਾਏਗਾ ਪਾਣੀ ਦਾ ਵੀ ਧਿਆਨ ਰੱਖਣਾ ਪੈਣਾ।
ਪਾਣੀ ਜ਼ਿਆਦਾ ਪੀਓ।
ਹਾਂ, ਪਾਣੀ ਜ਼ਿਆਦਾ ਪੀਓ ਤੇ ਸਿਹਤ ਦਾ ਆਪਣਾ ਧਿਆਨ ਰੱਖੋ, ਸਕਿਨ ਖਰਾਬ ਨਹੀਂ ਹੋਏਗੀ।
ਠੀਕ ਠੀਕ ਹੈ, ਠੀਕ ਹੈ।
ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ thank you.
ਸਰ, ਕਿਸ ਤਰ੍ਹਾਂ ਦੇਖਦੇ ਹੋ ਮੌਸਮ ਲਗਾਤਾਰ ਬਦਲਦਾ ਹੋਇਆ ਨਜ਼ਰ ਆ ਰਿਹਾ, ਆਪਣਾ ਕਰਵਟ ਲੈਂਦਾ ਹੋਇਆ ਨਜ਼ਰ ਆ ਰਿਹਾ ਲਗਾਤਾਰ, ਕਦੀ ਧੁੱਪ ਹੁੰਦੀ ਹੈ, ਕਦੀ ਠੰਡਾ ਮੌਸਮ ਆ ਜਾਂਦਾ ਵਾ, ਕਦੀ ਹਨੇਰੀ ਚੱਲਦੀ ਹੈ, ਕਦੀ ਕਾਫੀ ਮਿੱਟੀ ਉੱਡਦੀ ਹੈ, ਉਸ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤ ਹੁੰਦੀ ਹੈ, ਕਾਫੀ ਪਰੇਸ਼ਾਨੀ ਹੁੰਦੀ ਹੈ। ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਮੌਸਮ ਦੀ ਤੁਸੀਂ ਗੱਲ ਕਰ ਰਹੇ ਹੋ, ਅੱਜ ਦੇ ਟਾਈਮ ਦੇ ਵਿੱਚ ਖਾਸ ਕਰਕੇ ਮੈਂ ਲੁਧਿਆਣੇ ਦੀ ਗੱਲ ਕਰਦਾ ਕਿ ਜਿਹੜਾ ਲੁਧਿਆਣੇ ਦਾ ਮੌਸਮ ਹੈ ਉਹ ਪੋਲਿਊਸ਼ਨ ਕਰਕੇ ਦਿਨ ਪਰ ਦਿਨ ਉਹਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਆ ਰਿਹਾ, ਚੇਂਜਿੰਗਸ ਆ ਰਹੀਆਂ ਨੇ।
ਹੂੰ ਜੀ।
ਉਹਦਾ ਕਾਰਨ ਕੀ ਹੈ? ਇੱਕ ਤਾਂ ਇੰਡਸਟਰੀ ਬਹੁਤ ਜ਼ਿਆਦਾ ਹੈ, ਇੱਕ ਜਿਹੜੇ ਗੱਡੀਆਂ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ, ਜਿਸ ਦੇ ਕਾਰਨ ਜਿਹੜਾ ਪੋਲਿਊਸ਼ਨ ਹੈ ਦਿਨ ਪਰ ਦਿਨ ਵੱਧ ਰਿਹਾ ਹੈ।
ਪੇੜ ਕੱਟ, ਪੇੜ।
ਜਿਸ ਹਿਸਾਬ ਨਾਲ ਗ੍ਰੀਨ ਬੈਲਟ, ਗ੍ਰੀਨਰੀ ਲੁਧਿਆਣੇ ਦੇ ਵਿੱਚ ਹੋਣੀ ਚਾਹੀਦੀ ਹੈ, ਰੋਡਸ ਦੇ ਕਿਨਾਰੇ ਪਾਰਕਾਂ ਹੋਣੀਆਂ ਚਾਹੀਦੀਆਂ, ਉਸ ਹਿਸਾਬ ਨਾਲ ਗ੍ਰੀਨਰੀ ਹੈ ਨਹੀਂ। ਔਰ ਜਿਹੜੀ ਇਹ ਜਗ੍ਹਾ ਹੈਗੀ, ਸੜਕ, ਰੋਡਸ ਵਗੈਰਾ ਹੈਗੇ ਹਨ, ਉਹ ਪੱਕੇ ਹੋਏ ਹੋਏ ਹਨ, ਜਿਹਦੇ ਕਰਕੇ ਨਾ ਇੱਕ ਹੀਟ ਹੈ, ਗਰਮੀ ਪੈ ਰਹੀ ਹੈ, ਉਹਦੇ ਨਾਲ ਹੋਰ ਜ਼ਿਆਦਾ ਤਾਪਮਾਨ ਵੱਧ ਰਿਹਾ, ਤਾਂ ਉਹਦਾ ਜਿਹੜਾ ਅਸਰ ਹੈ ਲੋਕਾਂ ਦੀ ਸਿਹਤ ਦੇ ਉੱਤੇ ਪੈ ਰਿਹਾ। ਹੁਣ ਇਹ ਕੁਛ ਹਫ਼ਤੇ ਤੋਂ ਮੈਂ ਦੇਖ ਰਿਹਾ ਕਿ ਫੀਵਰ ਲੋਕਾਂ ਨੂੰ ਬਹੁਤ ਜ਼ਿਆਦਾ ਹੋਣਾ ਸ਼ੁਰੂ ਹੋ ਗਿਆ, ਇੱਕ ਵਾਇਰਲ ਜਿਹਾ ਚੱਲ ਰਿਹਾ, ਜਿਹਦੇ ਕਰਕੇ ਜਿਹਦੇ ਕਰਕੇ ਬੱਚਿਆਂ ਦੇ ਵਿੱਚ ਵੀ ਅਤੇ ਆਦਮੀਆਂ ਦੇ ਵਿੱਚ ਵੀ, ਵੱਡੇ ਆਦਮੀਆਂ ਦੇ ਵਿੱਚ ਵੀ ਜਿਹੜੀ ਆ ਬੁਖਾਰ ਦੀ ਆ ਜਿਹੜੀ ਸ਼ਿਕਾਇਤਾਂ ਬਹੁਤ ਦੇਖਣ ਨੂੰ ਮਿਲ ਰਹੀਆਂ ਨੇ। ਅਤੇ ਡਾਕਟਰਸ ਵਗੈਰਾ ਵੀ ਇਹ ਸਲਾਹ ਦੇ ਰਹੇ ਆ ਕਿ ਵੀ ਆਪਣੇ ਆਪ ਨੂੰ ਵੱਧ ਤੋਂ ਵੱਧ ਧੁੱਪ ਤੋਂ ਬਚਾਓ ਅਤੇ ਬਾਹਰ ਨਾ ਜਾਣ ਦੇ ਲੋਕਾਂ ਨੂੰ ਸਲਾਹ ਦੇ ਰਹੇ ਨੇ ਜੀ।
ਜੀ। ਅੱਛਾ ਸਰ, ਹੋਰ ਬੱਚਿਆਂ ਨੂੰ ਕੀ ਬੇਨਤੀ ਕਰਨਾ ਚਾਹੋਗੇ, ਕਿਉਂਕਿ ਅਕਸਰ ਬੱਚਿਆਂ ਨੇ ਕਾਲਜ ਵੀ ਜਾਣਾ ਹੁੰਦਾ ਵਾ, ਹਰ ਕਿਤੇ ਜਾਣਾ ਹੁੰਦਾ ਵਾ, ਤੇ ਆਪਣੀ ਸਕਿਨ ਦੀ ਪ੍ਰੋਟੈਕਟ ਕਿੱਦਾਂ ਕਰਨ ਤੇ ਮੌਸਮ ਤੇ ਕਿੱਦਾਂ ਬਚਣ?
ਦੇਖੋ, ਜਿਸ ਤਰ੍ਹਾਂ ਹੁਣ ਇਹ ਸਟਾਰਟਿੰਗ ਦੇ ਵਿੱਚ ਹੀ ਗਰਮੀ ਪੈਣੀ ਸ਼ੁਰੂ ਹੋ ਗਈ ਹੈ, ਮੇਰੀ ਆਪਣੀ ਪਰਸਨਲ ਬੱਚਿਆਂ ਦੇ ਮਾਪਿਆਂ ਨੂੰ ਇਹ ਰਾਏ ਹੈਗੀ ਹੈ ਕਿ ਆਪਣੇ ਬੱਚਿਆਂ ਦੇ ਜਿਹੜੇ ਤਾਂ ਜਿਸ ਤਰ੍ਹਾਂ ਕਿ ਮੈਂ ਹਾਫ ਬਾਜੂ ਦੀ ਸ਼ਰਟ ਪਾਈ ਹੋਈ ਹੈ, ਆਪਣੇ ਬੱਚਿਆਂ ਨੂੰ ਹਾਫ ਬੱਚਿਆਂ ਹਾਫ ਸ਼ਰਟ ਨਾ ਪਵਾਓ, ਉਹਨਾਂ ਨੂੰ ਪੂਰੀ ਬਾਜੂ ਦੇ ਕੱਪੜੇ ਪਵਾ ਕੇ ਮੂੰਹ ਢੱਕ ਕੇ ਸਕੂਲ ਦੇ ਵਿੱਚ ਲੈ ਕੇ ਜਾਓ ਅਤੇ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਵਾਪਸ ਲੈ ਕੇ ਆਓ। ਇਸ ਜੇ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਰੱਖਾਂਗੇ ਤਾਂ ਜਿਹੜੀ ਉਹਨਾਂ ਦੀ ਜਿਹੜੀ ਸਕਿਨ ਦੀ ਪ੍ਰੋਬਲਮਸ ਹੈਗੀਆਂ ਜਾਂ ਜਿਹੜਾ ਸੇਕ ਹੈ ਧੁੱਪ ਦਾ ਉਹ ਲੱਗੇਗਾ, ਉਹ ਤੋਂ ਬਚਾਅ ਹੋਊਗਾ ਅਤੇ ਬੱਚਾ ਆਪਣਾ ਜਿਹੜਾ ਹੈ ਉਹ ਸੇਫ ਰਹੂਗਾ ਉਹਦੇ ਨਾਲ।
ਸੋ ਬਹੁਤ ਬਹੁਤ ਧੰਨਵਾਦ ਸਰ ਸਾਨੂੰ ਜਾਣਕਾਰੀ ਦੇਣ ਦੇ ਲਈ ਵੈਦਰ ਦੇ ਬਾਰੇ ਤੇ ਹੋਰ ਵੀ। ਹਾਂ, ਹਾਲਾਂਕਿ ਇਹ ਤਸਵੀਰਾਂ ਤੁਹਾਨੂੰ ਇਸ ਵਕਤ ਮੈਂ Ludhiana ਦੀਆਂ ਦਿਖਾ ਰਿਹਾ, ਜਿੱਥੇ ਕਿ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਇੰਡਸਟਰੀ ਹੱਬ ਜਿਹੜੇ ਕੀ ਹੈ ਜ਼ਿਆਦਾ ਵੱਧ ਰਹੀ ਹੈ ਤੇ ਜਿਹੜਾ ਗ੍ਰੀਨ ਬੈਲਟ ਹੈ ਸਾਡਾ, ਜਿਹੜੀ ਗ੍ਰੀਨਰੀ ਹੈ, ਉਹ ਘੱਟ ਨਜ਼ਰ ਆਉਂਦੀ ਪਈ ਹੈ। ਕਿਉਂ? ਕਿਉਂਕਿ ਅ, ਲਗਾਤਾਰ ਜਿਹੜੇ ਕੀ ਹੈ ਇੰਡਸਟਰੀਆਂ ਖੁੱਲੀ ਜਾ ਰਹੀਆਂ ਤੇ ਸਾਡੇ ਪੇੜ ਜਿਹੜੇ ਕੀ ਹੈ ਕੱਟੇ ਜਾ ਰਹੇ ਨੇ। ਦੇਖ ਸਕਦੇ ਹੋ, ਇਹ ਮੈਂ ਤੁਹਾਨੂੰ ਗ੍ਰੀਨ ਗ੍ਰੀਨ ਬੈਲਟ ਦੀਆਂ ਗ੍ਰੀਨ ਬੈਲਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੇੜ ਜਿਹੜੇ ਕੀ ਸੁੱਕੇ ਪਏ ਨੇ। ਜੜ੍ਹਾਂ ਹੇਠਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਤਸਵੀਰ, ਜੜ੍ਹਾਂ ਹੇਠਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੁੱਕੇ ਪਏ ਨੇ। ਕੋਈ ਵੀ ਅ, ਕੋਈ ਵੀ ਵਿਅਕਤੀ ਪਾਣੀ ਜਾਂ ਕੁਝ ਵੀ ਨਹੀਂ ਪਾਉਂਦੇ ਹੈਗੇ। ਕਿਉਂ ਕਿਉਂ ਕਿਉਂਕਿ ਇਹਨਾਂ ਦੇ ਕਰਕੇ ਸਾਨੂੰ ਜਿਹੜੀ ਕਿ ਆਕਸੀਜਨ ਮਿਲਦੀ ਹੈ, ਇਹਨਾਂ ਕੇ ਇਹਨਾਂ ਦੇ ਕਰਕੇ ਸਾਨੂੰ ਛਾਂ ਮਿਲਦੀ ਹੈ, ਇਹਨਾਂ ਦੇ ਕਰਕੇ ਸਾਡਾ ਜਿਹੜਾ ਕੀ ਆ ਪੋਲੂਸ਼ਨ ਘਟਦਾ ਵਾ। ਹਾਲਾਂਕਿ ਲੋਕਾਂ ਨੂੰ ਵੀ ਅਸੀਂ ਇਹੀ ਬੇਨਤੀ ਕਰਨਾ ਚਾਹਾਂਗੇ ਕਿ ਅਗਰ ਜੇਕਰ ਤੁਸੀਂ ਇਨਵਾਇਰਮੈਂਟ ਆਪਣਾ ਬਚਾਉਣਾ ਵਾ ਤੇ ਵੱਧ ਤੋਂ ਵੱਧ ਆਪਣੇ ਘਰਾਂ ਦੇ ਬਾਹਰ, ਆਪਣੇ ਪਾਰਕਾਂ ਦੇ ਵਿੱਚ ਅਗਰ ਕਿਤੇ ਪੇੜ ਨਹੀਂ ਲਗਾਇਆ, ਉੱਥੇ ਜ਼ਰੂਰ ਪੇੜ ਲਾਓ। ਕਿਉਂ? ਕਿਉਂਕਿ ਇਸ ਦੇ ਨਾਲ ਪੋਲੂਸ਼ਨ ਜਿਹੜੇ ਕੀ ਆ ਘਟੇਗਾ। ਲ- ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸੱਠ ਤੋਂ ਸੱਤਰ ਪਰਸੈਂਟ ਜਿਹੜੇ ਕੀ ਹੈ ਪੋਲੂਸ਼ਨ ਦੇ, ਹਾਲਾਂਕਿ ਸੱਠ ਤੋਂ ਸੱਤਰ ਤੇ ਅੱਸੀ ਪਰਸੈਂਟ ਤੱਕ ਪੋਲੂਸ਼ਨ ਦੇ ਨਾਲ ਜੂਝ ਰਹੇ ਹਾਂ ਅਸੀਂ, ਤੇ ਇਸ ਕਰਕੇ ਪੋਲੂਸ਼ਨ ਦੇ ਕਰਕੇ ਸਾਡਾ ਸਾਹ ਲੈਣਾ ਵੀ ਬੜਾ ਔਖਾ ਹੋ ਜਾਂਦਾ ਵਾ, ਸਾਨੂੰ ਸਾਫ਼ ਆਕਸੀਜਨ ਵੀ ਨਹੀਂ ਮਿਲ ਪਾਉਂਦੀ। ਇਹੀ ਸਾਰੇ ਜਿਹੜੇ ਕਾਰਨ ਨੇ ਵੈਦਰ ਖਰਾਬ ਹੁੰਦੇ ਨੇ, ਕਿਉਂਕਿ ਜਿਹੜਾ ਮੌਸਮ ਆਉਣਾ ਹੁੰਦਾ ਵਾ, ਰੁੱਖ ਦਾ ਮੌਸਮ ਆਉਣਾ ਹੁੰਦਾ ਵਾ ਜਾਂ ਬਦਲਾਵ ਦਾ ਮੌਸਮ ਆਉਣਾ ਹੁੰਦਾ, ਉਹ ਮੌਸਮ ਤਾਂ ਆ ਜਾ ਆ ਤਾਂ ਜ਼ਰੂਰ ਜਾਂਦਾ ਵਾ, ਪਰ ਉਹਦੇ ਨਾਲ ਦੇ ਨਾਲ ਹੀ ਦੂਜਾ ਹੋਰ ਮੌਸਮ ਆ ਜਾਂਦਾ ਵਾ, ਖਰਾਬ ਮੌਸਮ ਆ ਜਾਂਦਾ ਵਾ ਉਸੇ ਮਹੀਨਿਆਂ ਦੇ ਵਿੱਚ। ਤੇ ਇਸ ਲਈ ਅ, ਲੋਕਾਂ ਦੇ ਵੱਲੋਂ ਕਹਿਣਾ ਹੈ ਕਿ ਵੱਧ ਤੋਂ ਵੱਧ ਜਿਹੜੇ ਕੀ ਹੈ ਗ੍ਰੀਨ ਬੈਲਟ ਬੈਲਟ ਨੂੰ ਗ੍ਰੀਨ ਕੀਤਾ ਜਾਵੇ, ਤਾਂ ਕਿ ਪੰਜਾਬ Ludhiana ਪੰਜਾਬ Ludhiana ਇਕੱਲਾ ਹੀ ਨਹੀਂ, ਪੂਰਾ ਪੰਜਾਬ ਜਾਂ ਪੂਰਾ ਵਰਲਡ ਗ੍ਰੀਨਰੀ ਨਾਲ ਰਹਿ ਸਕੇ ਤੇ ਸਾਫ਼ ਸੁਥਰੀ ਆਕਸੀਜਨ ਲੈ ਸਕੇ, ਤੇ ਜਿਹੜੇ ਵੈਦਰ ਦੇ ਵਿੱਚ ਬਦਲਾਵ ਆਉਂਦਾ ਵਾ ਤੇ ਇਹ ਵੀ ਨਾ ਇਨਵਾਇਰਮੈਂਟ ਵਾਰਮਿੰਗ ਵੀ ਨਾ ਹੋ ਸਕੇ, ਗਲੋਬਲ ਵਾਰਮਿੰਗ ਵੀ ਨਾ ਹੋ ਸਕੇ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ, ਯੂਮ ਰਿਪੋਰਟ। ਧੰਨਵਾਦ।